ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਫੇਰ ਚਮਕੌਰ ਕੋਲੇ। ਅੱਜ ਤੁਹਾਨੂੰ ਇੱਕ ਐਰ ਸ਼ਹਿਰ 'ਚ ਪੈਂਦੀ ਬਾਹਰ ਦਿਖਾਵਾਂਗੇ ਤੇ ਇੱਕ ਦਿਖਾਵਾਂਗੇ ਮਗਰ ਸਾਹੀਵਾਲ 'ਚ ਪੈਂਦੀ ਬੱਚੀ। ਇਹਦੇ ਕੁਆਲਿਟੀ ਪੂਰੀ ਚੰਗੀ, ਗੱਲਬਾਤ ਬਾਈ ਨਾਲ ਕਰਾਵਾਂਗੇ, ਕਦੋਂ ਸੂਈ ਹੈ, ਜੇਰ ਜੱਪਾ ਸਭ ਕੋ ਕੰਪਲੀਟ ਆ ਜਾਂ ਨਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕਿਵੇਂ ਚਮਕੌਰ?
ਬਹੁਤ ਵਧੀਆ, ਪ੍ਰਮਾਤਮਾ ਦੀ ਬਹੁਤ ਜ਼ਿਆਦਾ ਕਿਰਪਾ ਵੀਰੇ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ 9779475643 ਵੀਰੇ। ਨਾਂ ਚਮਕੌਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਜਦੋਂ ਆਪਣੇ ਪਿੰਡ ਆਉਣਾਗਾ, ਗੂਗਲ ਤੇ ਸਰਚ ਮਾਰ ਲਓ ਅੜੀਸਰ ਗੁਰਦੁਆਰਾ ਭਰ ਕੇ।
ਓਕੇ ਜੀ। ਓਕੇ ਜੀ।
ਹਾਂਜੀ,
ਤੇ ਵੀਰ ਨੰਬਰ ਬੋਲਤਾ।
ਨੰਬਰ ਬੋਲਦਾ ਵੀ ਆਏ ਪਹਿਲੇ ਸੂਏ ਸੂਈ ਆ ਭਰੂਣ ਬੱਸੀ, ਜੇਰ ਦੀ ਪ੍ਰੋਪਰ ਦੀ ਆਪਾਂ ਵੀਡੀਓ ਦੇ ਦਾਂਗੇ, ਜਮਾ ਓਕੇ ਆ ਜਮਾ ਜੇਰ ਜੂਰ ਦੀ।
ਓਕੇ ਜੀ।
ਮਗਰ ਬੱਸੀ ਸਾਹੀਵਾਲ, ਆਪਾਂ ਆਪ ਆਇਆ ਸ਼ਹਿਰ ਆ ਭਰਾ।
ਐਰ ਸ਼ਹਿਰ ਚ ਕਨੈਕਸ਼ਨ ਹੈਗਾ ਇਹਦਾ।
ਹਾਂ ਹਾਂ, ਸੀਲ ਠੰਡੀ ਬਥੇਰੀ ਆ ਭਰਾ ਮੇਰਾ।
ਖੋਲੋ ਜੀ ਤੋਰਾ ਕਰਾਈ ਕੇ ਚੈੱਕ। ਸੀਲ ਠੰਡੀ, ਬਾਕੀ ਘਰੇ ਦੁੱਧ ਪੀਣ ਵਾਲਾ ਸੌਦਾ ਹਨਾ।
ਹਾਂ, ਠੰਡੀ ਸੀਲ ਬਥੇਰੀ ਆ।
ਬਾਈ ਚਮਕੌਰ ਕਿੰਨਾ ਕੁ ਦੁੱਧ ਕੱਢ ਸਕਦੀ ਹੈ?
14-15 ਕਿਲੋ ਕੱਢਣ ਦਾ ਦੁੱਧ ਹੱਕ ਆ ਬਾਈ ਇਹਦਾ ਯਾਰ।
ਓਕੇ, 14 ਤੋਂ 15 ਕਿਲੋ ਦੁੱਧ ਕੱਢਣ ਦਾ ਬਾਈ ਦਾ ਕਹਿਣਾ ਹੱਕ ਆ।
ਹਾਂ ਮੈਂ ਹਾਂ
ਤੇ ਬਾਕੀ ਥਣ ਲੇਵੇ ਦੀ ਚੰਗੀ ਆ। ਦੇਖੋ ਜੀ, ਹੁਣ ਕਿੰਨਾ ਕੁ ਰੈਡੀ ਹੋਊ ਬਾਈ?
ਤੜਕੇ ਹੀ ਸੂਈ ਆ ਵੀਰੇ 6 ਵਜੇ।
ਅੱਛਾ, ਤੜਕੇ ਸੂਈ। ਓਕੇ ਜੀ,
6 ਅੱਜ ਦੀ ਸਵੇਰ ਦੀ ਸੂਈ ਹੋਈ ਆ ਜਮਾ, ਜੇਰ ਜੂਰ ਪ੍ਰੋਪਰ ਆਪਣੇ ਕੋਲ ਵੀਡੀਓ ਬਣੀ ਹੋਈ ਆ ਜੀ।
ਓਕੇ ਜੀ।
ਤੇ ਚਵਾਈ ਚਬੂਈ ਦੀ ਇੱਕ ਨੰਬਰ ਆ ਬਾਈ,
ਚਬਾਈ ਚਬੂਈ ਦੀ ਆ ਗਈ ਇੱਕ ਨੰਬਰ। ਤੇ ਬਾਕੀ ਯਾਰ ਘਰੇ ਖੜੀ ਵੀ ਸੋਹਣੀ ਲੱਗੂ ਹਨਾ, ਪਿਆਰੀ ਬਹੁਤ।
ਤੇ ਸੀਲ ਠੰਡੀ ਬਥੇਰੀ ਆ ਬਾਈ। ਹਾਂ, ਪਿਆਰੀ ਬਹੁਤਾ ਬਾਈ, 4-5 ਸੂਈ ਪਾਣੀ ਚੋਈ ਚੱਲੇ ਭਰਾ ਮੇਰਾ ਨਾ।
ਮੋੜ ਲਿਓ ਜੀ।
ਸੀਲ ਠੰਡੀ ਤਾਂ ਇੰਨੀ ਆ ਲੈ
ਸੀਲ ਠੰਡੀ ਫੁੱਲ, ਰੇਟ ਵੀ ਜਮਾ ਜਾਇਜ਼ ਹੀ ਹੋ।
ਲੈ ਜੈ ਜੀ ਹੂ ਬਸ।
ਲੈ ਚਲੋ ਵੀਰ, ਜਿਵੇਂ ਮਰਜ਼ੀ। ਕਿੰਨਾ ਕੁ ਦੁੱਧ ਫਿਰ ਐਤਕੀ ਦੇਊ?
15 ਕਿਲੋ ਦੁੱਧ ਦੇ ਦੂ ਬਾਈ ਹਨਾ।
ਆਰਾਮ ਨਾਲ ਦੇ ਦੇਣਾ ਇੰਨਾ ਤਾਂ ਕੋਈ ਮੈਂ।
ਹਾਂ, ਬਾਹਲਾ ਆਪਾਂ ਕਹਿੰਦੇ 15-16 ਕਿਲੋ ਨੂੰ ਬਾਹਲਾ ਨਹੀਂ ਹੈਗਾ ਨਾ ਵੀਰੇ।
ਓਕੇ, ਆਪਣਾ ਇੱਕ ਅੰਦਾਜ਼ਾ ਹੁੰਦਾ ਭਾਉਂਦੀ ਅਗਲਾ 12
ਹਾਂ ਹਾਂ, ਦੁੱਧ ਦਾ ਵੱਧ ਵੀ ਕੱਢ ਸਕਦੇ, ਕਿਲੋ ਘੱਟ ਵੀ ਕੱਢ ਸਕਦੇ ਆ ਨਾ ਬਾਈ ਯਾਰ।
12 ਮੰਨ ਲੈ ਭਾਉਂਦੀ ਅਗਲਾ ਯਾਰ, ਆਪਾਂ ਨੂੰ ਕੀ।
ਹਾਂ, ਉਹ 15 ਕੱਢਣ ਦਾ ਹੱਕ ਹੈਗਾ ਬਾਈ ਯਾਰ।
ਨਹੀਂ ਸਹੀ ਗੱਲ ਆ, ਜਿਵੇਂ ਇਹਦੀ ਦਿੱਖ ਆ ਹਨਾ।
ਨਾਲੇ ਦੋ ਸੌਂਗ ਪੂਰੇ ਹੋਣੇ ਨੇ।
ਹਾਂ, ਵੱਛੀ ਵੀ ਆ ਮਗਰ।
ਹਾਂ ਬਿਲਕੁਲ ਵੀਰੇ,
ਆ ਦੇਖੋ ਜੀ।
ਭਾਈ ਯਾਰ ਇਹ ਬੰਦਾ ਬਹੁਤ ਚੰਗਾ, ਤੁਹਾਨੂੰ ਮੈਂ ਦੱਸਾਂ ਸੀ ਕਿ ਇਸ ਤੋਂ ਨਾ ਬੈਡ ਲਗਾਏ ਆ ਤੇ ਹੁਣੇ ਹੀ ਲਗਾਏ ਆ, ਹਜੇ ਟੈਂਪੂ ਸਾਡਾ ਆ ਰਿਹਾ।
ਅੱਛਾ ਜੀ,
ਯਾਰ ਬੰਦਾ ਬਹੁਤ ਚੰਗਾ, ਪਹਿਲਾਂ ਇੱਕ ਦਿਨ ਆਏ
ਉਹ ਵੀ ਸਾਹਮਣੇ ਬੈਠੀ ਆ ਸਾਹਮਣੇ,
ਓਕੇ, ਵੀਡੀਓ ਦੇਖ ਕੇ ਆਏ ਹੋ?
ਸੀ। ਹਾਂ, ਵੀਡੀਓ ਦੇਖ ਕੇ ਆਏ ਆ,
ਉਹ ਸਾਹਮਣੇ
ਓਕੇ,
ਉੱਥੇ ਹੀ ਸੌਦਾ ਹੋ ਗਿਆ
ਸਾਹਮਣੇ ਆ ਬਸੀ।
ਅੱਛਾ,
ਤੇ ਯਾਰ ਸਾਨੂੰ ਇਹਨੇ ਪੈਸੇ ਨਹੀਂ ਵਿਚਾਰੇ ਨੇ 1000 ਛੱਡਤਾ ਹੋਰ ਸੌਦਾ ਹੋਏ ਤੋਂ ਬਾਅਦ।
ਓਕੇ। ਬੰਦਾ ਬੰਦਾ ਕੋ ਬੰਦਾ ਦੇਖਦਾ, ਬੰਦਾ ਕੋ ਬੰਦਾ ਦੇਖਦਾ ਵੀ ਆ ਬੰਦਾ ਠੀਕ ਹੈ।
ਹਾਂ, ਪਹਿਲਾਂ ਆਏ ਸੀ ਕਿ ਇਹਨੇ ਬਹੁਤ ਸਾਨੂੰ ਬੰਦਾ ਇਹ ਯਾਰ ਖਰਾ ਲੱਗਿਆ ਧਰਮ।
ਓਕੇ ਜੀ। ਜਿਵੇਂ ਨਿਕਲੀ, ਇੱਕ ਗੱਲ ਹੋਰ ਦੱਸ ਦਿਓ, ਜਿਵੇਂ ਆਪਾਂ ਜਿਹੜੀ ਵੀਡੀਓ ਦਿਖਾਈ ਵੀ ਸੀ ਤੁਸੀਂ ਆਪਣੇ ਚੈਨਲ ਤੇ ਦੇਖ ਕੇ ਆਏ ਹੋ, ਤੇ ਕਿਵੇਂ ਗਾਂ ਫਿਰ ਕਿਵੇਂ ਨਿਕਲੀ, ਉਵੇਂ ਸੀ ਜਿਵੇਂ ਆ ਕੇ ਦੇਖੀ ਸੀ?
ਹਾਂ ਹਾਂ ਹਾਂ, ਗਾਂ ਦਾ ਕਿਹੜਾ ਤਾਂ ਬਹੁਤ
ਓਕੇ ਜੀ, ਓਕੇ ਓਕੇ ਜੀ, ਠੀਕ ਹੈ ਜੀ।
ਦੇਖੇ ਤੋਂ ਬਾਅਦ ਉੱਤੇ।
ਤੇ ਹਾਂਜੀ, ਮਾਰੋ ਧਾਰਾਂ ਫਿਰ ਇਹਦੀਆਂ। ਕੋ ਵੀਰੋ ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ।
ਸੀਲ ਠੰਡੀ ਜਮਾ ਔਲ ਸੋਲ ਭੋਰਾ ਵੀ ਨਹੀਂ ਕਰੀ ਭਰਾ ਬਿਨਾਂ ਨਿਆਣੇ ਤੋਂ।
ਓਕੇ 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 ਓਕੇ। ਬਾਕੀ ਯਾਰ ਘਰ ਦੁੱਧ ਪੀਣ ਵਾਲਾ ਸੌਦਾ, ਜਿਹੜਾ ਭੈਣ ਭਰਾ ਮੱਝ ਤੇ 1.5 ਲੱਖ ਨਹੀਂ ਲਿਆ ਸਕਦਾ ਉਹ ਲੈ ਜੇ ਹਨਾ।
ਹਾਂ ਬਿਲਕੁਲ ਬਿਲਕੁਲ, ਉਹਦੇ ਵਾਸਤੇ ਬੈਨੀਫਿਟ ਆ ਵੀਰੇ।
ਸੁਨਹਿਰੀ ਮੌਕਾ ਗਾ ਜਮਾ। ਤੇ ਬਾਕੀ ਦੇ ਕੋਈ ਲੱਤ ਨਹੀਂ, ਕੋਈ ਛਾੜ ਨਹੀਂ, ਕੋਈ ਨਿਆਣਾ ਨਹੀਂ ਪਾਇਆ ਤੇ ਸਾਹਮਣੇ ਬੱਚਾ ਲਾਇਆ ਵਾ, ਕੋਈ ਚੱਕਰ ਹੀ ਨਹੀਂ।
ਨਾ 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 ਨਾ,
ਆਹ ਦੇਖੋ ਜੀ, ਚਲੋ ਮਾਰੋ ਵੀਰ ਚਮਕੌਰ ਧਾਰਾਂ।
ਧਾਰਾਂ ਧੂਰਾਂ ਤੁਹਾਨੂੰ ਚੈੱਕ ਕਰਾ ਦਿਆਂਗੇ। ਥਣ ਤੁਹਾਨੂੰ ਬੜਾ ਗੈਪ ਤੇ ਸਪੇਸ ਤੇ ਥਣ ਲੱਗਿਆ ਵਾ। ਬਾਕੀ ਦਾ ਕਹਿਣਾ ਨਹੀਂ ਇਹਨੇ ਕੌਰ ਮਾਏ ਨੇ ਕੁਛ ਵੀ ਹਨਾ ਚਮਕੌਰ।
ਨਾ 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 ਬਈ, ਕੁਝ ਵੀ ਨਹੀਂ ਕਹਿੰਦੀ ਬੱਸੀ। ਆਹ ਦੇਖ ਲੈ, ਚਬਾਈ ਚਬੂਈ ਦਾ ਇੱਕ ਨੰਬਰ ਆ ਬਾਈ।
ਲੀਟਰ ਧਾਰ ਕੇ ਮਾਰਦੇ ਆ ਫਿਰ ਥੱਲੇ। ਆਹ ਦੇਖੋ ਜੀ। 3 ਮਿੰਟਾਂ ਵਾਲੀ ਚਵਾਈ ਹੋਈ ਹੈ ਹਨਾ।
ਦੇਖੀ ਵੀਰੇ,
ਕਹਿਣ ਦਾ ਕੋਈ ਜਾਣ ਦੀ ਕੋਈ ਨਹੀਂ। ਓਕੇ ਜੀ, ਦੂਜਿਆਂ ਚ ਵੀ ਮਾਰ ਦਿਓ।
ਚਬਾਈ ਦੀ ਜਮਾ ਟੁੱਟਦੀ ਨਹੀਂ ਮੁੱਕਦੀ,
ਤੇ ਤਾਂ ਯਾਰ ਭਾਵੇਂ ਕੋਈ ਆਨਲਾਈਨ ਮੰਗਾ ਲੇ, ਕੋਈ ਹੈ ਹੀ ਨਹੀਂ ਹਨਾ ਉਹੋ ਜਿਹੀ ਗੱਲ।
ਬਾਹਲੀ ਚੰਗੀ ਆ ਬਾਈ।
ਥੱਲੇ ਮਾਰੀ ਦੋ ਦੋ ਧਾਰਾਂ। ਆਹ ਦੇਖੋ, ਦੂਜਿਆਂ ਚ ਵੀ ਮਾਰੀ ਦੋ ਦੋ। ਮੈਂ ਕਹਿੰਦਾ ਨਲਕੇ ਵਰਗੀ ਆ ਨਾ। ਸਵੇਰੇ ਸੂਈ ਆ, ਦੁੱਧ ਤੁਹਾਡੇ ਕਰਮਾਂ ਦਾ ਜੀ। ਬਸ ਵੀਰ।
ਆਹ ਬੇਂਸ ਦੇਖੀ ਕਿਵੇਂ ਲੇਵੇ ਦਾ, 14-15 ਕਿਲੋ ਨੂੰ ਬਾਹਰ ਨਹੀਂ ਹੈਗਾ ਵੀਰੇ ਯਾਰ।
ਵਾਕਈ ਵਾਕਈ। ਹਾਂਜੀ ਬਾਈ ਜੀ,
ਮੁੱਲ ਕਰਾ ਦੀ ਦਾ ਵੀਰੇ 70 ਵਾਲਾ ਪੈਣਗਾ, 60,000 ਦੀ ਦੇ ਦਾਂਗੇ ਭਰਾ ਮੇਰਾ ਕੋਲ ਸਿਰਫ।
ਮਾਨਦਾਨ ਹੋਊਗਾ?
ਬਸ ਮਾੜਾ ਮੋਟਾ ਕਰ ਦਾਂਗੇ, ਮੁੱਲ ਨਹੀਂ ਬੜਾ ਕਰਦੇ ਆਪਾਂ, ਬਸ ਹੁਣ 9 ਦੇ 9 ਵਾਲਾ ਕੰਮ ਹੀ ਕਰਾਂਗੇ ਮੁੱਲ ਨਾ ਬਾਈ ਯਾਰ।
ਓਕੇ ਜੀ, ਓਕੇ, ਜਰੂਰ ਬਾਈ ਨਾਲ ਕਰਿਓ ਸੰਪਰਕ। ਇੱਕ ਵੈੜ ਸੀ, ਇੱਕ ਤੁਹਾਨੂੰ ਦਿਖਾਤੀ। ਨੰਬਰ ਬਾਈ ਚਮਕੌਰ ਫੇਰ
ਨੰਬਰ 9779975644। ਸੀਲ ਠੰਡੀ ਦਾ ਇੰਨੀ ਬਰਫ ਦੇ ਕਿ ਥਣ ਤੇ ਕਿੱਡੀ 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 ਦੂਰ ਤੇ ਮਾਰਿਆ ਕੱਢ ਕੇ, ਕਲਮ ਵਾਲਾ ਥਣ ਲੱਗਿਆ ਬਿਲਕੁਲ ਵੀਰੇ ਯਾਰ,
ਉਹਦਾ ਗਾਰੰਟੀ ਹੈ ਯਾਰ। ਆਹ ਦੇਖੋ ਥਣ ਕਿਹੋ ਜਿਹਾ ਕੱਢ ਕੇ ਮਾਰਿਆ। ਆਹ ਦੇਖੋ।
ਬਿਲਕੁਲ ਠੰਡੀ ਸੀਲ ਆ ਬਾਈ ਯਾਰ।
ਹਾਂ ਓਕੇ, ਧੰਨਵਾਦ ਜੀ।